ਤੇ ਆਹ ਭਾਜੀ ਗਲਾਸ ਆਪਣਾ Sunny Deol ਵਾਲਾ ਤੇ ਆਹ Katrina Kaif ਵਾਲਾ ਸਲਿਮ ਡਲਿਮ।
ਅੱਛਾ, ਇਹ free ਹੈ?
ਨਹੀਂ, ਉਹ Katrina Kaif ਲਈ ਫ੍ਰੀ ਆ ਨਾ ਸਿਰਫ। ਹਾਂਜੀ ਹਾਂਜੀ, ਐਕਟਿੰਗ ਦਾ ਸ਼ੌਂਕ ਹੈ ਭਾਜੀ ਉਹਨੂੰ। ਆਪਾਂ ਫਿਰ ਉਹਨੂੰ ਗਲਾਸ ਵੀ ਆਪਣਾ ਵੱਡੇ ਵਾਲਾ ਦਵਾਂਗੇ ਨਾ, 50 ਰੁਪਏ ਵਾਲਾ ਵੱਡਾ, ਔਰ 2.5 ਕਿਲੋ ਦੇ ਹੱਥ ਜਿਹੜਾ ਆ ਵੀ ਜਾਵੇ ਪੂਰਾ।
ਅੱਛਾ।
ਗੱਲਾਂ ਭਾਜੀ, ਗੱਲਾਂ ਨਾਲ ਤੇ ਖੱਟੇ ਆ, ਤੇ ਫਿਰ ਐਕਟਿੰਗ ਦੇ ਵਿੱਚ ਗੱਲਾਂ ਤੇ ਜ਼ਰੂਰੀ ਆ, ਫਿਰ ਲੋਕਾਂ ਨਾਲ ਇੰਟੀਮੇਟ ਹੋਣਾ ਚਾਹੀਦਾ ਨਾ, ਜਦੋਂ ਬੰਦਾ ਘੁਲ ਮਿਲ ਜਾਣਾ ਚਾਹੀਦਾ।
ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਰਦਾਰ ਜੀ ਕਹਿੰਦੇ ਸ਼ਰਦਾਈ ਬਹੁਤ ਟੇਸਟੀ ਤੁਸੀਂ ਬਣਾਉਂਦੇ ਹੋ, ਸ਼ਰਦਾਈ ਦਾ ਕੀ ਰਾਜ਼ ਹੈ?
ਭਾਜੀ, ਜਿੱਦਾਂ ਲੋਕ ਸ਼ਰਦਾਈ ਤਾਂ ਅੰਮ੍ਰਿਤਸਰ 'ਚ ਬੜੇ ਜਣੇ ਲਾਉਂਦੇ ਪਏ ਆ, ਪਰ ਜਿੱਦਾਂ ਤੁਹਾਨੂੰ ਪਤਾ ਵਾ ਕਿ ਸ਼ਰਦਾਈ ਜਦੋਂ ਆਪਾਂ ਵਿੱਚ ਬਰਫ਼ ਪਾ ਦਿੰਦੇ ਆ ਤੇ ਉਹ ਪਤਲੀ ਹੋ ਜਾਂਦੀ ਆ, ਤੇ ਸਾਡੀ ਸ਼ਰਦਾਈ ਦਾ ਰਾਜ਼ ਆ ਉਹ ਕਿ ਸਾਡੀ ਸ਼ਰਦਾਈ ਰਹਿੰਦੀ ਸੰਘਣੀ। ਇੱਧਰ ਆ, ਤੁਹਾਨੂੰ ਵਿਖਾਉਂਦੇ ਕਿਉਂ ਸੰਘਣੀ ਰਹਿੰਦੀ ਆ। ਆਪਾਂ ਬਰਫ਼ ਪਾਈ ਦੀ ਆ ਲਿਫਾਫੇ 'ਚ ਬੰਦ ਕਰਕੇ ਕਿ ਜਿਹੜਾ ਪਾਣੀ ਬਾਹਰ ਨਾ ਮਿਕਸ ਹੋਵੇ ਸ਼ਰਦਾਈ ਦੇ ਵਿੱਚ।
ਅੱਛਾ।
ਹਾਂਜੀ।
ਭਾਜੀ, ਉਹ ਫਿਰ ਪਾਣੀ ਹੋ ਜਾਂਦਾ?
ਹਾਂਜੀ, ਉਹ ਪਾਣੀ ਵਧਣਾ ਹੀ ਆ, ਤੁਹਾਨੂੰ ਪਤਾ ਓਦਾਂ ਵੀ ਛਾਣਾ ਜਦੋਂ ਲੱਗਣਾ, ਵਿੱਚ ਪਾਣੀ ਪੈਣਾ।
ਉਹ ਜਿਹੜੀ ਲੋਕੀ ਸ਼ਰਦਾਈ ਪੀਂਦੇ ਨੇ, ਉਹ ਪਾਣੀ ਹੈ?
ਹਾਂਜੀ ਹਾਂਜੀ, ਮੇਰੇ ਪੱਕੇ ਕਸਟਮਰ ਜਿਹੜੇ ਡੇਲੀ ਜਿਨ੍ਹਾਂ ਨੇ ਆਣ ਕੇ ਪੀਣੀ ਪੀਣੀ ਸ਼ਰਦਾਈ, ਇੱਥੇ ਆਣ ਕੇ, ਜਿੱਧਰੋਂ ਮਰਜ਼ੀ ਘੁੰਮ ਫਿਰ ਆਉਣ, ਇੱਥੇ ਆਣ ਕੇ ਸ਼ਰਦਾਈ ਪੀਣੀ ਉਹਨਾਂ ਨੇ।
ਅੱਛਾ।
ਹਾਂਜੀ।
ਭਾਜੀ, ਪਾਉਂਦੇ ਕੀ ਹੋ ਸ਼ਰਦਾਈ 'ਚ?
ਭਾਜੀ, ਆਪਾਂ ਸ਼ਰਦਾਈ ਦੇ ਵਿੱਚ ਮਗਜ਼, ਕਾਲੇ ਮਿਰਚਾਂ, ਖਸਖਾਸ, ਬਦਾਮ, ਕਾਜੂ, ਗੁਲਾਬ ਦੇ ਫੁੱਲ ਤੇ ਸੌਂਫ ਤੇ ਹੋਰ ਵੀ ਚੀਜ਼ਾਂ ਵਿੱਚ ਐਡ ਕਰੀਦੀਆਂ ਤੇ
ਤੁਹਾਡਾ ਅੰਮ੍ਰਿਤਸਰ ਸਮਾਨ ਨਹੀਂ ਹੁੰਦਾ, ਬਾਹਰੋਂ ਸਮਾਨ ਹੁੰਦਾ ਹੈ?
ਆਹ ਕੈਲੀਫੋਰਨੀਆ ਤੋਂ ਮੰਗਾਈ ਤੇ ਆਹ ਵੇਖੋ ਬਦਾਮ ਚੇਚਾ ਪਸ਼ੋਰੀ ਗਿਰੀ। ਪਲਾਂਟ ਸ਼ੁਰੂ ਕੀਤਾ ਆਪਾਂ ਉੱਥੇ। ਹਾਂਜੀ।
ਭਾਜੀ, ਕਿਹਾ ਜਾਂਦਾ ਕਿ ਤੁਹਾਨੂੰ ਧੋਖਾ ਵੀ ਮਿਲਿਆ ਜ਼ਿੰਦਗੀ 'ਚ, ਕਿਤੇ ਆਪਣਿਆਂ ਨੇ ਵੀ ਦਿੱਤਾ?
ਧੋਖੇ ਜਿੰਨੇ ਵੀ ਮਿਲੇ ਆਪਣੇ ਕੋਲੋਂ ਹੀ ਮਿਲੇ ਆ, ਪਰ ਹੁਣ ਉਹ ਗੱਲਾਂ ਆਪਾਂ ਛੇੜਨੀਆਂ ਨਹੀਂ ਆ, ਕਿਉਂਕਿ ਜੋ ਬੀਤ ਗਿਆ ਛੱਡੋ, ਮਹਾਰਾਜ ਤੇ ਡੋਰਾ ਸੁੱਟਿਆ ਵਾ, ਉਹਨਾਂ ਨੇ ਜੋ ਕਰਨਾ ਚੰਗਾ ਹੀ ਕਰਨਾ ਵਾ ਹਮੇਸ਼ਾ।
ਕਹਿੰਦੇ ਯਾਰ ਨੂੰ ਬਦਨਾਮ ਨਹੀਂ ਕਰਨਾ।
ਬਸ ਬਸ ਬਸ, ਇੱਥੇ ਸਮਝ ਗਏ ਹੋਣੇ, ਪਿਛਲੇ ਸਾਲ ਜਿਨ੍ਹਾਂ ਨੇ ਵੀਡੀਓ ਵੇਖੀ ਹੋਣੀ।
ਕਿਆ ਬਾਤ ਹੈ ਭਾਜੀ। ਪਹਿਲਾਂ ਜ਼ਿੰਦਗੀ ਕੀ ਸੀ ਤੇ ਅੱਜ ਕੀ ਜ਼ਿੰਦਗੀ ਹੈ?
ਭਾਜੀ, ਮੈਂ ਜਿੱਦਾਂ ਕਈ ਲੋਕਾਂ ਨੇ ਵੀਡੀਓ 'ਚ ਵੇਖਿਆ ਹੋਣਾ ਵਾ, ਮੇਰੇ ਮਤਲਬ ਵੜਾ ਪਾਓ ਸਟਾਰਟ ਕੀਤਾ ਮੈਂ ਨਿਊ ਅੰਮ੍ਰਿਤਸਰ ਰੇਹੜੀ ਮਾਰਕੀਟ, ਤੇ ਬਹੁਤ ਵਧੀਆ ਕੰਮ ਬਾਬੇ ਦੀ ਕਿਰਪਾ ਨਾਲ ਚੱਲ ਗਿਆ ਸੀ ਮੇਰਾ। ਬਟ ਉੱਥੇ ਨਾ ਮਾਰਕੀਟ ਸਾਰੀ ਚੱਕੀ ਗਈ, ਰੇਹੜੀ ਮਾਰਕੀਟ, ਤੇ ਫਿਰ ਮੈਂ ਜਿਹੜੀ ਕਾਰਟ ਸੀ ਮੇਰੀ ਉਹ ਰੈਂਟ ਤੇ ਸੀ ਤੇ ਮੈਨੂੰ ਉਹ ਵੀ ਵਾਪਸ ਕਰਨੀ ਪਈ। ਉਹਦੇ ਕਰਕੇ ਮੇਰੇ ਕੋਲ ਹੁਣ ਕੰਮ ਨਹੀਂ ਹੋਣਾ ਸਟਾਰਟ ਹੋਇਆ, ਤੇ ਮੈਂ ਫਿਰ ਪਿਛਲੇ ਸਾਲ ਸ਼ਰਦਾਈ ਵਾਲਾ ਕੰਮ ਹੀ ਮੈਂ ਦੁਬਾਰਾ ਸਟਾਰਟ ਕੀਤਾ ਐਤਕੀ ਫੇਰ। ਫੈਮਿਲੀ 'ਚ ਮੈਂ ਤੇ ਮੇਰੇ ਮੰਮਾ ਸਿਰਫ। ਫਾਦਰ, ਹਾਂਜੀ ਹਾਂਜੀ, ਫਾਦਰ ਸਾਹਿਬ ਦੀ ਡੈਥ ਹੋ ਗਈ।
ਪੜ੍ਹੇ ਕਿੰਨਾ ਭਾਜੀ?
ਮੈਂ ਪਲੱਸ 2 ਕੀਤੀ ਭਾਜੀ ਨਾਨ ਮੈਡੀਕਲ 'ਚ, ਤੇ ਅੱਗੋਂ ਸਟੱਡੀ ਕਰਨੀ।
ਤੇ ਭਾਜੀ ਕਹਿੰਦੇ ਤੁਹਾਨੂੰ ਫਿਲਮਾਂ ਦਾ ਬਹੁਤ ਸ਼ੌਂਕ ਹੈ।
ਹਾਂਜੀ ਹਾਂਜੀ, ਐਕਟਿੰਗ ਦਾ ਸ਼ੌਂਕ ਹੈ ਭਾਜੀ।
ਐਕਟਿੰਗ ਥੋੜ੍ਹੀ ਕਰਕੇ ਦਿਖਾਓਗੇ?
ਐਕਟਿੰਗ ਉਹ ਹੁਣ ਤੇ
ਨਹੀਂ, ਜੇ ਕਿਸੇ ਤੁਹਾਡੇ ਕੋਲ ਸ਼ਰਦਾਈ ਵਾਲਾ ਕੋਈ ਪੀਣ ਆ ਜਾਂਦਾ ਜਾਂ ਕੋਈ ਹੀਰੋ ਆ ਜਾਂਦਾ, ਉਹਨੂੰ ਵੈਸੇ ਕੁਛ ਆਪਣੇ ਸੀਨ ਤੇ ਕੁਛ ਦਿਖਾਓਗੇ?
ਸੀਨ ਭਾਜੀ, ਮੈਂ ਮਤਲਬ ਮਿਮਿਕਰੀ ਨਹੀਂ ਮੈਨੂੰ ਆਉਂਦੀ, ਜਿੱਦਾਂ ਕੋਈ ਡਾਇਲੋਗ ਵਗੈਰਾ ਮਿਲ ਜੇ ਤੇ ਉਹਦੀ ਐਕਟਿੰਗ ਮੈਂ ਕਰ ਸਕਦਾ।
ਜੇ ਭਾਜੀ ਤੁਹਾਡੇ ਕੋਲ, ਤੁਸੀਂ ਸੋਚੋ ਕਿ ਤੁਹਾਡੇ ਕੋਲ Sunny Deol ਆ ਜਾਂਦਾ ਹੈ, ਤੇ ਉਹਨੂੰ ਕਿਸ ਤਰ੍ਹਾਂ, ਉਹਨੇ ਕਹਿਣਾ ਕਿ ਮੇਰਾ 2.5 ਕਿਲੋ ਦਾ ਹੱਥ ਤੇ ਮੈਨੂੰ ਗਲਾਸ ਹੀ ਉਹਦਾ ਦੇ, ਤੇ ਉਹਨੂੰ ਕੀ ਕਹੋਗੇ?
Sunny ਉਹਨੂੰ ਆਪਾਂ ਫਿਰ ਉਹਨੂੰ ਗਲਾਸ ਵੀ ਆਪਣਾ ਵੱਡੇ ਵਾਲਾ ਦਵਾਂਗੇ ਨਾ, 50 ਰੁਪਏ ਵਾਲਾ ਵੱਡਾ, ਔਰ 2.5 ਕਿਲੋ ਦੇ ਹੱਥ ਜਿਹੜਾ ਆ ਵੀ ਜਾਵੇ ਪੂਰਾ।
ਅੱਛਾ।
ਹਾਂਜੀ।
ਕਿਆ ਬਾਤ ਹੈ।
ਭਾਈ, ਗੱਲਾਂ ਬਹੁਤ ਸੋਹਣੀਆਂ ਕਰਦੇ ਤੁਸੀਂ।
ਗੱਲਾਂ ਭਾਜੀ, ਗੱਲਾਂ ਨਾਲ ਤੇ ਖੱਟੇ ਆ ਤੇ ਫਿਰ ਐਕਟਿੰਗ ਦੇ ਵਿੱਚ ਗੱਲਾਂ ਤੇ ਜ਼ਰੂਰੀ ਆ ਫਿਰ। ਲੋਕਾਂ ਨਾਲ ਇੰਟੀਮੇਟ ਹੋਣਾ ਚਾਹੀਦਾ ਨਾ, ਜਦੋਂ ਬੰਦਾ ਘੁਲ ਮਿਲ ਜਾਣਾ ਚਾਹੀਦਾ।
ਐਂਟਰਟੇਨਮੈਂਟ ਕਰਦੇ ਜੀ ਲੋਕਾਂ ਨੂੰ ਤੁਸੀਂ।
ਹਾਂ, ਜਿਹੜਾ ਮਤਲਬ ਮੇਰੇ ਵਾਈਬ ਨਾਲ ਮੈਚ ਹੋ ਜੇ।
ਕਿਆ ਬਾਤ ਹੈ। ਇਹ ਸ਼ਰਦਾਈ ਦਿਖਾਓਗੇ ਕਿ ਸੰਘਣੀ ਕਹਿੰਦੇ ਬਹੁਤ ਸ਼ਰਦਾਈ ਹੁੰਦੀ
ਹਾਂਜੀ, ਹਾਂਜੀ ਭਾਜੀ, ਆਹ ਵੇਖੋ ਭਾਜੀ, ਆ ਇੱਥੋਂ ਵੇਖ ਲਓ, ਆਹ ਗਲਾਸ ਦੇ ਨਾਲ ਨਾਲ ਲੱਗੀ ਸਾਰੀ ਸ਼ਰਦਾਈ ਆਪਣੀ, ਇੱਥੋਂ ਹੀ ਪਤਾ ਲੱਗ ਜਾਂਦਾ।
ਭਾਜੀ, ਕਹਿੰਦੇ ਤੁਸੀਂ ਖੰਡ ਨਹੀਂ ਪਾਉਂਦੇ, ਸ਼ੱਕਰ ਪਾਉਂਦੇ।
ਸ਼ੱਕਰ ਯੂਜ਼ ਕਰੀਦੀ ਭਾਜੀ, ਦੇਸੀ ਸ਼ੱਕਰ ਯੂਜ਼ ਕਰੀਦੀ ਆਪਾਂ।
ਖੰਡ ਦਾ ਨੁਕਸਾਨ ਵੀ ਹੈ?
ਹਾਂਜੀ, ਖੰਡ ਦੇ ਨੁਕਸਾਨ ਹੀ ਹੈ ਭਾਜੀ, ਸ਼ੂਗਰ ਵਾਲਾ ਪੇਸ਼ੈਂਟ। ਆਹ ਵੇਖੋ, ਇਹ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਨਹੀਂ ਸਵਾਦ ਲੱਗੂਗੀ ਮੇਰੀ ਗਰੰਟੀ।
ਤੇ ਭਾਜੀ, ਡਾਇਲੋਗ ਹੀ ਇਹ ਡਾਇਲੋਗ ਹੀ ਕਿ
ਹਾਂਜੀ। ਨਹੀਂ, ਇਹ ਸੀਰੀਅਸ ਹੈ ਕਿ ਨਾ ਸਵਾਦ ਲੱਗੂਗੀ ਤੇ ਮੈਂ ਜ਼ਿੰਮੇਵਾਰ ਹੋਊਂਗਾ ਉਹਦਾ। ਬਾਕੀ ਗਰੰਟੀ ਹੈ ਕਿ ਇੱਕ ਵਾਰੀ ਪੀਓਗੇ ਤੇ ਦੁਬਾਰਾ ਫੇਰ ਆਓਗੇ ਤੁਸੀਂ ਪੀਣ।
ਪਰ ਬਹੁਤ ਸਮਾਈਲਾਂ ਤੋਂ ਲੱਗਦਾ ਤੁਹਾਨੂੰ।
ਹਾਂਜੀ।
ਸਮਾਈਲਾਂ ਜਿੱਦਾਂ ਦੇ ਰਹੇ ਹੋ, ਡਾਇਲੋਗ ਹੀ ਲੱਗ ਰਿਹਾ।
ਨਹੀਂ ਨਹੀਂ ਭਾਜੀ, ਇਹ ਸੀਰੀਅਸ ਆ।
ਭਾਜੀ, ਜੇ ਤੁਹਾਡੇ ਕੋਲ ਅਕਸਰ Katrina Kaif ਜਾਂ ਮਤਲਬ ਕੋਈ ਵੀ ਆ ਜਾਵੇ?
ਓ ਹੋ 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 ਭਾਜੀ, ਬਸ ਬਸ ਬਸ।
ਹਾਂਜੀ। ਉਹਨੂੰ ਤੇ 20 ਵਾਲਾ ਹੀ ਗਲਾਸ ਦੋਗੇ?
ਨਹੀਂ, ਉਹਨਾਂ ਲਈ ਫ੍ਰੀ।
ਉਹਨਾਂ ਲਈ ਫ੍ਰੀ। ਭਾਈ, ਚਲੋ ਆਪਾਂ ਹੁਣ ਇਹਦਾ ਪ੍ਰਾਈਸ ਪੁੱਛ ਲੈਂਦੇ ਹਾਂ, ਕੀ ਪ੍ਰਾਈਸ ਹੈ, ਤੇ ਦਿਖਾਓਗੇ ਗਲਾਸ ਆਪਣਾ ਦਿਖਾ ਦਿਓ।
ਭਾਜੀ, ਆਹ ਆਪਣਾ ਛੋਟਾ ਗਲਾਸ ਆ ਤੇ ਇਹ ਵੀ ਮੈਂ ਤੁਹਾਨੂੰ ਭਰ ਕੇ ਦਿਖਾ ਦਿੰਦਾ ਵਾਂ। ਆਹ ਭਾਜੀ ਛੋਟਾ ਗਲਾਸ 30 ਰੁਪਏ ਦਾ ਜੇ, ਠੀਕ ਆ। ਆਹ ਵੱਡਾ ਗਲਾਸ ਆਪਣਾ 50 ਰੁਪਏ ਦਾ ਜੀ।
ਆਹ Sunny Deol ਵਾਲਾ।
ਹਾਂਜੀ, ਤੇ ਆਹ ਭਾਜੀ ਗਲਾਸ ਆਪਣਾ Sunny Deol ਵਾਲਾ ਤੇ ਆਹ Katrina Kaif ਵਾਲਾ ਸਲਿਮ ਡਲਿਮ।
ਅੱਛਾ, ਇਹ ਫ੍ਰੀ ਹੈ?
ਨਹੀਂ, ਉਹ Katrina Kaif ਲਈ ਫ੍ਰੀ ਆ ਨਾ ਸਿਰਫ। ਬਾਕੀ 30 ਰੁਪਏ ਦਾ, ਬਾਕੀ ਵਾਲੀ 30 ਰੁਪਏ ਦਾ।
ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ ਤਾਂ ਕਿੱਥੇ ਆ ਸਕਦੇ?
ਭਾਜੀ, ਮੈਂ ਕਚਹਿਰੀ ਚੌਂਕ, ਜਿੱਥੇ ਮਾਲ ਰੋਡ ਖਤਮ ਹੁੰਦਾ ਵਾ, ਉੱਥੇ ਹੀ ਨੁੱਕਰ ਤੇ ਆਪਣੀ ਇੱਥੇ ਮੈਂ ਲਾਇਆ ਹੋਇਆ ਸੈਟਅਪ। ਹਾਂਜੀ, ਐਕਟਰ, ਸ਼ੌਂਕ ਐਕਟਰ ਬਣਨ ਦਾ ਮੇਰਾ।
ਤੁਸੀਂ ਕੰਮ ਦੇ ਨਾਲ ਪੜ੍ਹਦੇ ਵੀ ਹੋ?
ਹਾਂਜੀ ਹਾਂਜੀ, ਮੈਂ ਭਾਜੀ ਹੁਣ ਬੀਏ ਚ, ਮੈਂ ਥੀਏਟਰ 'ਚ ਹੀ ਅੱਗੋਂ ਸਟੱਡੀ ਕਰਨੀ ਆ ਤੇ ਮਤਲਬ ਜਿਹਦਾ ਸ਼ੌਂਕ ਹੈ ਫਿਰ ਉਹਦੇ ਨਾਲ ਅੱਗੋਂ ਰਿਲੇਟਡ ਸਟੱਡੀ ਕਰਾਂਗੇ।
Thank you ਭਾਜੀ, thank you.
Thank you so much ਭਾਜੀ।
ਤੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਮੈਂ ਜ਼ਿਆਦਾ ਨਹੀਂ ਕੁਝ ਕਰਨਾ, ਮੈਂ ਬਸ ਆਣ ਕੇ ਇੱਕ ਵਾਰੀ ਸ਼ਰਦਾਈ ਜ਼ਰੂਰ ਟਰਾਈ ਕਰ ਲਓ ਮੇਰੇ ਕੋਲ। Thank you so much.